ਤੁਸੀਂ ਸੱਚ ਦਾ ਰਾਹ ਫੜ ਕੇ ਵੇਖੋ, ਘਰ ਦਾ ਸੁੱਖ ਚੈਨ ਛੱਡਣਾ ਪਊਗਾ, ਮੁੜਕੇ ਘਰ ਨਹੀਂ ਕਦੀ ਲੱਭਦੇ ਹੁੰਦੇ ਜਿਨ੍ਹਾਂ ਨੇ ਸੱਚ ਦੇ ਰਾਹ ਫੜੇ ਆ।
ਸੱਚ ਦਾ ਰਾਹ ਪੁੱਛਣਾ, ਭਾਈ ਮਨੀ ਸਿੰਘ ਨੂੰ ਪੁੱਛ ਲਓ, ਬੰਦ ਬੰਦ ਕੱਟਿਆ ਜਾਣਾ ਜੇ। ਸੱਚ ਦਾ ਰਾਹ ਪੁੱਛ ਲਓ ਭਾਈ ਮਤੀ ਦਾਸ ਨੂੰ, ਆਰੇ ਦੇ ਥੱਲੇ ਖਲੋਣਾ ਪੈਂਦਾ।
ਰਾਹ ਸੱਚ ਦਾ ਫੜਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਆਹ ਤੱਤੀ ਤਵੀ ਲਾਹੌਰ ਦੀ ਧਰਤੀ, ਉਬਲਦੀ ਦੇਗ ਤੇ ਗਰਮ ਰੇਤਾ ਸੀਸ ਅੰਦਰ ਪੈਂਦੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੇ।
ਸੱਚ ਦਾ ਰਾਹ ਪੁੱਛਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛੋ। ਪੁੱਤਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਮੇਰਾ ਬਾਪੂ ਕਹਿੰਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਕਿੱਥੇ ਆਨੰਦਪੁਰ ਦੀਆਂ ਸੇਜਾਂ ਤੇ ਕਿੱਥੇ ਮਾਛੀਵਾੜੇ ਦਾ ਜੰਗਲ, ਰਾਹ ਸੱਚ ਦਾ ਫੜਿਆ ਸੀ।
ਪਰ ਜਦੋਂ ਗੁਰੂ ਦੱਸਣਾ ਹੋਵੇ ਤੇ ਬੰਦਾ ਨਾ ਜਿੱਦਾਂ ਵਿਉਂ ਚ ਚੌੜੇ ਹੋ ਕੇ ਫਿਰਦਾ, ਏਦਾਂ ਦੱਸਿਆ ਕਰੋ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਧੂੜ ਵਰਗਾ ਵੀ ਕੋਈ ਨਹੀਂ ਬਣ ਸਕਦਾ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਨਾ ਹੋ ਸਕਿਆ, ਉਹ ਦੁਨੀਆ ਤੇ ਕਿਤੇ ਸੁੱਖ ਨਹੀਂ ਪਾ ਸਕਦਾ।